ਮੈਂ ਗਗਨਜੀਤ ਸਿੰਘ ਤੇ ਪਟ્રોલ ਪੰਚ ਦੇ ਤੌਰ ਤੇ ਮੈਨੇਜਰ ਤੇ ਸੀਨੀਅਰ ਦਾ ਕੰਮ ਕਰਦਾ ਤੇ ਕੱਲ 27 ਅਗਸਤ ਨੂੰ ਕਰੀਬ 2 ਵਜੇ ਨਾਲ ਇੱਕ ਸਵਿਫਟ ਕਾਰ ਕਿਟਿਆਮ ਦੀ ਆਈ ਉਹਨਾਂ ਨੇ ਮੈਨੂੰ 2000 ਰੁਪਏ ਦਾ ਤੀਰਕੋਣ ਲਿਖਿਆ ਮੈਂ 2000 ਦਾ ਪਟ્રોલ ਉਹਨਾਂ ਦੀ ਕੰਦੀ ਚ ਪਾਇਆ ਪਟ્રોલ ਭਾਗੇ ਮੈਂ ਜਦੋਂ ਉਹਨਾਂ ਕੋਲ ਪੈਸੇ ਮੰਗੇ ਤਾਂ ਉਹਨਾਂ ਨੇ ਪਸਤੌਰ ਵਖਾ ਕੇ ਮੈਨੂੰ ਤਨਖੀਦ ਦਿੱਤੀ ਤੇ ਗੱਡੀ ਵਜਾ ਕੇ ਉਹ ਪਟ્રોલ ਚਲੇ ਗਏ ਉਸ ਤੋਂ ਬਾਅਦ ਮੈਂ ਸਮੰਦਰ ਉਠਾੜਾ ਕਮਾਨ ਤਨ ਨੂੰ ਹੈਗਾ ਪਰ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ ਕਮਿਸ਼ਨ ਦੇ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦੀਆਂ ਜਿਹੜੇ ਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜੇ ਆ ਗ੍ਰਿਫਤਾਰ ਕਰਦੇ ਆ ਕਿ ਸਾਨੂੰ ਪੁਲਿਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਨਿਆਂ ਕਰਨਗੇ ਤੇ ਇਹ ਜਿਹੜੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰਦੀਆਂ ਮੈਂ ਆਪ ਨੂੰ ਦੱਸਾਂ ਜਾਵਾਂਗਾ ਕਿ ਮਾਨਯੋਗ ਐਸਪੀ ਬਟਾਲਾ ਦੇ ਸਖਤ ਦਿਸ਼ਾ ਨਿਰਦੇਸ਼ ਥੱਲੇ ਭੇੜੇ ਪੁਲਸਾਂ ਪੁਰਸਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ ਉਸ ਨੂੰ ਵਾਲ ਮਿਲਿਆ ਜਦੋਂ ਐਸਟੂ ਕਮਾਂਡੋਂ ਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੇਤ ਦਾਤਰ ਦੋ ਦਾਤਰ ਹੈ ਇੱਕ ਉਹ ਨਗੋ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ ਜਿਹੜੀ ਪਤਾ ਹੈ ਉਹ ਚੋਰੀ ਦੀ ਜਿਹੜੀ ਉਹਨਾਂ ਕੋਲ ਪੁਛਾਣੇ ਜਦੋਂ ਜਿਹੜੇ ਪ੍ਰਾਪਰਤਿਸ਼ਟ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਹੱਡੇ ਤੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋ ਪੈਸੇ ਨਾ ਦੇ ਕੇ ਤੇ ਉਦੀ ਤੇਲ ਦੀ ਖੋ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਦਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਵਾਂ ਦੇ ਤੇ ਐਂਡ ਦੇ ਪਰਚ ਹਟ ਰਹੇ ਇਹ ਸਾਰੇ ਜਿਹੜੇ ਦੋਸ਼ੀ ਨੇ ਕਿਹੜੇ-ਕਿਹੜੇ ਪਿੰਡ ਦੇ ਨੇ ਆਪਣੇ ਜ਼ਿਲ੍ਹੇ ਦੇ ਜਾਂ ਦੂਸਰੇ ਜ਼ਿਲ੍ਹੇ ਦੇ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਬਸ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮੱਤੇਵਾਲ ਨੂੰ ਬਲੋਂਗ ਕਰਦੇ ਨੇ ਇਹ ਸਰ ਇਧਰ ਕੋਈ ਕੰਮ ਕਰਦਾ ਹੀ ਜਾਂ ਸਪੈਸ਼ਲੀ ਕੋਈ ਇਧਰੋਂ ਲੁੱਟਾਂ ਖੋਵਾਂ ਕਰਨੀ ਆਉਂਦੇ ਨਹੀਂ ਜਿਸ ਤਰ੍ਹਾਂ ਦਾ ਹੁੰਦੀ ਤਪਤੀ ਤੱਕ ਪਤਾ ਲੱਗਦਾ ਹੈ ਇਹ ਜਰੂਰ ਕਿਸੇ ਨਾ ਕਿਸੇ ਲੁੱਟਖੋ ਦੀ ਮਾਰਨ ਵਾਲੇ ਸੇ ਆਏ ਹੋਣਗੇ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਫਤਾਰ ਕੀਤਾ ਉਹਨਾਂ ਨੂੰ ਪੇਸ਼ ਦਾਸ ਕਰਕੇ ਵਾਰੰਟ ਲਿਆ ਕੁਝ ਕੁਲ ਕੁਲ ਇੰਪੋਰਟਲ ਮਾਰ ਲਿਆ ਜਿਹੜੀ ਗਾਂ ਨੂੰ ਤੇ ਪੇਸ਼ ਕਰਨ ਜਾ ਰਹੇ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਕ੍ਰਿਮਿਨਲ ਆ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਤੇ ਆਲਰੇਡੀ ਪੰਜ ਤੋਂ ਤਿੰਨ ਬੰਦਿਆਂ ਉੱਤੇ ਲੁੱਟਖੋਵਾਂ ਦੇ ਤੇ ਐਨਡੀ ਦੇ ਪਰਚੇਸਟ ਨੇ